ਮਾਰਦੇ ਬੜਕਾਂ, ਪਿਆਰ ਨਾਲ ਸਰਵਣ ਕਰੋ ਜੀ।
ਦਿਲ ਨੂੰ ਅੱਜ ਠੋਕਰ ਗਈ, ਬਲਦੀਆਂ ਲਾਟਾਂ ਉੱਠਣ ਚਰਨਾਟਾ, ਮੰਦਰ ਨੂੰ ਵੇਖ ਦਿਲਾਂ ਵਿੱਚ ਛੇਕ ਅਣਖੀਆਂ ਦੇ ਗੁੱਸੇ ਨਾਲ ਪੈ ਗਿਆ। ਤਕ ਤਖਤੀ ਅਕਾਲ ਦੀਆਂ ਕੰਧਾਂ ਸਭ ਛਣੀਆਂ ਬਾਰੀਆਂ ਬਣੀਆਂ, ਉੱਠਣ ਚਰਨਾਟੇ ਜਿਗਰ ਪੈ ਪਾਟੇ, ਸ਼ਹੀਦ ਸਿੰਘ ਹੋਏ ਤਖਤ ਵੀ ਢਹਿ ਗਿਆ।
ਉਹ ਅਮਰੀਸ਼ ਬੇਗ ਜਹੇ ਵਾਰ ਗਏ ਨਾਨਾ ਬਣੇ ਨਿਸ਼ਾਨਾ, ਛੱਡੀ ਨੀ ਗੁਰਜ ਡਿੱਗੇ ਹੋ ਪੁਰਜ ਹੌਸਲੇ ਉੱਤੇ ਅਗਨ ਵਿੱਚ ਸੜਦੇ। ਹੱਕ ਧਰਮ ਦੇ ਬਦਲੇ ਦੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ ਗੋਲੀ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਦਿਲ ਨੂੰ ਵੱਜ ਠੋਕਰ ਗਈ, ਬਲਦੀਆਂ ਲਾਟਾਂ ਉੱਠਣ ਚਰਨਾਟਾ, ਮੰਦਰ ਨੂੰ ਵੇਖ ਦਿਲਾਂ ਵਿੱਚ ਸ਼ੇਰ ਅਣਖੀਆਂ ਦੇ ਗੁੱਸੇ ਨਾਲ ਪੈ ਗਿਆ। ਤਕ ਤਖਤੇ ਅਕਾਲ ਦੀਆਂ ਕੰਧਾਂ ਸਭ ਛਣੀਆਂ ਬਾਰੀਆਂ ਬਣੀਆਂ, ਉੱਠਣ ਚਰਨਾਟੇ ਜਿਗਰ ਪੈ ਪਾਟੇ, ਸ਼ਹੀਦ ਸਿੰਘ ਹੋਏ ਤਖਤ ਵੀ ਢਹਿ ਗਿਆ।
ਉਹ ਅਮਰੀਸ਼ ਬੇਗ ਜਹੇ ਵਾਰ ਗਏ ਜਾਨਾ ਬਣੇ ਨਿਸ਼ਾਨਾ, ਛੱਡੀ ਨੀ ਗੁਰਜ ਡਿੱਗੇ ਹੋ ਪੁਰਜ ਹੌਸਲੇ ਉੱਤੇ ਅਗਨ ਵਿੱਚ ਸੜਦੇ। ਹੱਕ ਬਦਲੇ ਦੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ ਗੋਲੀ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ।
ਆਓ ਮਾਸੂਮ ਬਾਲਕਾਂ ਨੂੰ, ਮਾਸੂਮ ਬਾਲਕਾਂ ਨੂੰ ਜ਼ਾਲਮਾਂ ਕੋਇਆ ਅੰਬਰ ਤੱਕ ਰੋਇਆ, ਭੁੱਖੇ ਰੱਖ ਮਾਰੇ ਅੱਗਾਂ ਲਾ ਸਾੜੇ, ਨਗਨ ਕਰ ਕੁੜੀਆਂ ਕਰੀ ਤਲਾਸ਼ੀ। ਸਤਿਗੁਰ ਦੀ ਨਗਰੀ ਮੇ ਨੇਰ ਜਿਹਾ ਛਾ ਗਿਆ, ਪਾਪ ਚੜ੍ਹ ਆ ਗਿਆ, ਬੜਾ ਕਰੋਪ ਟੈਂਕ ਲੈ ਤੋਪ ਗੁਰੂ ਘਰ ਢਾਇਆ ਕਰੀ ਬਦਮਾਸ਼ੀ।
ਓਲਾ ਅੱਗਾਂ ਬਿਲਡਿੰਗਾਂ ਨੂੰ ਕਰਨ ਤਬਾਹੀਆਂ ਮਤਾਂ ਭਲਾਈਆਂ, ਜੋਸ਼ ਵਿੱਚ ਅੰਨਿਆ ਰਤਾ ਨਹੀਂ ਸੱਚ ਮੰਨਿਆ ਜਿਹਨੂੰ ਰਹਿ ਫੜਦੇ ਪਾਰ ਦੋ ਕਰਦੇ। ਹੱਕ ਧਰਮ ਦੇ ਬਦਲੇ ਦੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ ਗੋਲੀ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਸਤਵੰਤ ਬੇਅੰਤ ਸਿਓ ਵੇਖ ਨਾ ਜਰਿਆ, ਉਦਮ ਝਟ ਕਰਿਆ ਜੋ ਰਹਿਣ ਗਰੀਬੀ ਇੰਦਰਾ ਬੀਬੀ ਗੋਲੀਆਂ ਮਾਰ ਛਾਨਣੀ ਕੀਤੀ, ਮੱਚ ਦੇਸ਼ ਦਹਾਈ ਗਈ। ਸਿੰਘਾਂ ਕਰ ਅਦਲਾ ਲੈ ਲਿਆ ਬਦਲਾ, ਤਲੀ ਤੇ ਸਿਰ ਧਰ ਕੇ ਯੂੰਦਿਆਂ ਮਰ ਕੇ ਕਾਇਮ ਰੱਖ ਗਏ ਸਿੱਖੀ ਦੀ ਰੀਤੀ।
ਤਾਰਾ ਫਿਰ ਗਈਆਂ ਲੰਡਨ ਅਮਰੀਕਾ ਓਏ, ਜਗ ਤਾਰਾਂ ਫਿਰ ਗਈਆਂ ਲੰਡਨ ਅਮਰੀਕਾ, ਅਰਬ ਅਫਰੀਕਾ, ਰੂਸ ਜਰਮਨੀ ਜਰਮਨੀ ਚੀਨ ਰੂਸ ਗਮਗੀਨ ਡੁਸਕਦੇ ਨੈਣ ਖਬਰ ਜਦ ਪੜਦੇ।
ਹੱਕ ਧਰਮ ਦੇ ਬਦਲੇ ਦੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਇੱਕ ਚੀਫ ਕਮਾਂਡਰ ਸੀ ਕਰੈਕ ਮਰਾਠਾ, ਉਹਦਾ ਚੱਕ ਫੱਟਾ ਜਿੰਦੇ ਤੇ ਸੁੱਖੇ ਸੜਕ ਤੇ ਢਾਲ ਮਾਰ ਜਰਵਾਣਾ। ਮਾਕਣ ਬਰਿਆਰ ਤਾਈਂ ਦਿੱਲੀ ਵਿੱਚ ਢਾਲਿਆ, ਲੰਮਿਆਂ ਪਾਲਿਆ, ਸਣੇ ਕਰਵਾਲੀ ਮਾਰ ਗਿਆ ਚਾਲੀ ਜੜ੍ਹਾਂ ਤੋਂ ਹਿੱਲਿਆ ਰਜੀਬੀ ਲਾਣਾ।
ਉਸ ਨੇ ਉਪ ਗਵਰਨਰ ਦੇ ਦਿੱਲੀ ਸਭ ਕੰਬੀ, ਖਾਲਸੇ ਝੰਬੀ ਪਾਰਲੀਮੈਂਟ, ਉਦਾਲੇ ਟੈਂਟ ਫੌਜ ਨੇ ਲਾਏ ਚੁਸਤ ਹੋ ਖੜਦੇ। ਹੱਕ ਧਰਮ ਦੇ ਬਦਲੇ ਦੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਉਹ ਲੈ ਤੁਰਿਆ ਟੈਗਰਾਂ ਨੂੰ, ਲੈ ਤੁਰਿਆ ਟੈਗਰਾਂ ਨੂੰ ਮਾਣੋ ਜੀ ਚਾਹਲ ਕਰੀ ਕਮਾਲ ਸੱਤੇ ਤੇ ਸੰਗੇ, ਦੁਸ਼ਟ ਕਈ ਡੰਗੇ ਨਦੋਰੀਏ ਚਾਚੇ ਪਾਏ ਪਟਾਕੇ ਛੀਨੇ ਚੰਗਿਆੜੇ। ਜਥਾ ਜਫਰ ਵਾਲੀਏ ਦਾ ਜਸਾ ਸਿੰਘ ਘੁੱਕ ਜੀ ਫੱਟੇਗਾ ਚੁੱਕ ਜੀ, ਸੂਰਮਾ ਵੀਲਾ ਬੜਾ ਫਰਤੀਲਾ ਧਰਮ ਸਿੰਘ ਮਾਧੋ ਵੇਂਪੂਈ ਵਾਲਾ ਯੋਧਾ ਧਰਮ ਸਿੰਘ ਮਾਧੋ ਦੁਸ਼ਟ ਕਈ ਰਾੜੇ।
ਸੁਖਦੇਵ ਲਾਭ ਸਿੰਘ ਦੀ ਓ ਸੁਖਦੇਵ ਲਾਭ ਸਿੰਘ ਦੀ ਨਿਆਰੀ ਕਰਨੀ, ਮੌਤ ਦਾ ਡਰ ਨੀ, ਮਰਦ ਤੂਫਾਨ ਨੂੰ ਮੰਨੇ ਜਹਾਨ, ਸੇਧ ਸਹੀ ਦਿੱਤੀ ਪੰਮੇ ਪੰਜ ਵੜਦੇ। ਹੱਕ ਧਰਮ ਦੇ ਬਦਲੇ ਦੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਆਓ ਬੰਬਾਂ ਨਾਲ ਬੱਬਰਾਂ ਨੇ, ਬੰਬਾਂ ਨਾਲ ਬੱਬਰਾਂ ਨੇ ਧੁੰਮਾਂ ਡਗ ਪਾਈਆਂ, ਘੋਰ ਤਬਾਹੀਆਂ। ਬੱਬਰ ਸੁਖਦੇਵ ਸਿੱਖੀ ਦੀ ਸੇਵ ਕਮਾਵਣ ਲਈ ਸੂਰਮਾ ਤੁਰਿਆ। ਬਚਨੇ ਤੇ ਖੰਨੇ ਜੈ ਪੁਰਾਣੇ ਪਾਂਬਰ ਲੈ ਸਭ ਸਾਂਭਰ, ਦੁਸ਼ਟ ਗੋਬਿੰਦਾ ਨੀ ਛੱਡਿਆ ਜਿੰਦਾ, ਮੂਰਤੀ ਸੂਰੀ ਫਿਲੌਰ ਚ ਫੁਰਿਆ।
ਉਹ ਕਈ ਬੁਲਟ ਪ੍ਰੂਫਾਂ ਨੇ ਪਰਖ ਤੇ ਉੱਡੇ ਭੌਆਂ ਤੇ ਗੁੱਡੇ ਰੇਲ, ਕਈ ਗੱਡੀਆਂ ਤਬਾਹ ਕਰ ਛੱਡੀਆਂ, ਵਾਧੇ ਸਿੰਘ ਬੁੱਕ ਦੇ ਵਾਂਗਰਾਂ ਹੜਦੇ। ਹੱਕ ਧਰਮ ਦੇ ਬਦਲੇ ਦੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀ ਨਾਲ ਬੰਬ ਦੇ ਮਾਰਦੇ ਬੜਕਾਂ ਖਾੜਕੂ ਲੜਦੇ।
ਮਨਵੀਰ ਹਰੀ ਸਿੰਘ ਦੀ ਨਿਆਰੀ ਕਰਨੀ, ਮੌਤ ਦਾ ਡਰ ਨੀ, ਮਰਦ ਤੂਫਾਨ ਮੰਨੇ ਜਹਾਨ, ਸੇਧ ਸਹੀ ਦਿੱਤੀ ਪੰਮੇ ਪੰਜ ਵੜਦੇ। ਹੱਕ ਧਰਮ ਦੇ ਬਦਲੇ ਦੀ ਸੂਰਮੇ ਜਵਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬਦੇ, ਗੋਲੀਆਂ ਨਾਲ ਬੰਬ ਦੇ ਮਾਰਦੇ ਬੜਕਾ ਖਾੜਕੂ ਲੜਦੇ।
ਉਹ ਠੱਲ ਪੁਲਿਸ ਤਸ਼ੱਦਦ ਨੂੰ ਪਾਉਣ ਦਲ ਝੱਲੇ, ਜਾਣ ਨਾ ਠੱਲੇ ਜਿਚਰ ਸਰਕਾਰ ਹੋਏ ਸਿਰ ਭਾਰ। ਗਲਤੀਆਂ ਕਰ ਮਾਫੀ ਨਾ ਮੰਗੇ, ਗੱਲ ਕਰੋ ਜਵਾਨਾਂ ਨਾ ਰਾਮ ਨਾ ਬਹੁ, ਸਿੰਘਾਂ ਨਹੀਂ ਮਰਨਾ ਮਰੇ ਨਹੀਂ ਮਰਨਾ, ਪਾਕ ਲੋ ਸਮਝੋ ਲਵੋ ਨਾ ਪੰਗੇ।
ਉਹ ਬਲਦੇਵ ਰੂਪ ਕਹੇ ਨਫ਼ਰਤਾਂ ਛੱਡੋ, ਦਿਲਾਂ ਚੋਂ ਕੱਢੋ, ਗੁਰੂ ਕੇ ਲਾਲ ਕਰਨ ਕਮਾਲ, ਨਹੀਂ ਹੱਠ ਛੱਡਣੇ ਕਿੰਨੇ ਰਹਿਣ ਝੜਦੇ। ਹੱਕ ਧਰਮ ਦੇ ਬਦਲੇ ਨੀ ਸੂਰਮੇ ਜਾਨ ਬਲੀ ਬਲਵਾਨ, ਵੈਰੀ ਨੂੰ ਫੜ ਝੰਬ ਦੇ ਗੋਲੀ ਨਾਲ ਬੰਬ ਦੇ
ਮਾਰਦੇ ਬੜਕਾਂ
ਖਾੜਕੂ ਲੜਦੇ।